ਅਜਨਾਲਾ ਦੇ ਨੇੜੇ ਪਿੰਡ ਬੋਲੀਆਂ ਵਿਖੇ ਪਿਛਲੇ ਕਈ ਸਾਲਾਂ ਤੋਂ ਇਹ ਪਰਿਵਾਰ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਇਹ ਪਰਿਵਾਰ ਜਿਸ ਦੇ ਮੁਖੀ ਦੀ ਮੌਤ ਹੋ ਚੁੱਕੀ ਹੈ, ਧੀ ਮੰਦਬੁੱਧੀ ਹੈ ਤੇ ਜਿਹੜੀ ਪਤਨੀ ਹੈ ਉਹ ਉਸ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀ ਤੇ ਹੁਣ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਰਿਹਾ। ਪਿਛਲੇ ਕਈ ਸਾਲਾਂ ਤੋਂ ਇਸੇ ਪਰਿਵਾਰ ਦੇ ਇਹੀ ਹਾਲਾਤ ਨੇ। ਇਹ ਪਿੰਡ ਬੋਲੀਆਂ ਦਾ ਪਰਿਵਾਰ ਹੈ। ਦੱਸਿਆ ਜਾ ਰਿਹਾ ਕਿ ਜਦ ਕਿਤੇ ਬਰਸਾਤ ਪੈਂਦੀ ਹੈ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਇਹਨਾਂ ਨੂੰ ਜਾ ਕੇ ਰਾਤ ਗੁਜ਼ਾਰਨੀ ਪੈਂਦੀ ਹੈ, ਕਿਉਂਕਿ ਛੱਤ ਕਿਸੇ ਵੀ ਵਕਤ ਡਿੱਗ ਸਕਦੀ ਹੈ। ਤੇ ਉਧਰ ਹੀ ਅਜਨਾਲਾ ਦੇ ਰਹਿਣ ਵਾਲੇ ਭਾਈ ਨੰਦ ਲਾਲ ਸੇਵਾ ਸੁਸਾਇਟੀ ਦੇ ਮੈਂਬਰ ਤੇ ਅਹੁਦੇਦਾਰ ਭਾਈ ਅਮਰਜੀਤ ਸਿੰਘ ਸਰਕਾਰੀਆ, ਜਿਨ੍ਹਾਂ ਵੱਲੋਂ ਇਸ ਪਰਿਵਾਰ ਦੀ ਸਾਰ ਲਈ ਗਈ ਤੇ ਇਸ ਪਰਿਵਾਰ ਦੀ ਬਾਂਹ ਫੜੀ ਗਈ ਤੇ ਰੱਬ ਦਾ ਫਰਿਸ਼ਤਾ ਬਣ ਕੇ ਭਾਈ ਅਮਰਜੀਤ ਸਿੰਘ ਆਏ ਨੇ। ਦੱਸ ਦਈਏ ਕਿ ਉਹਨਾਂ ਦੀ ਟੀਮ ਵੱਲੋਂ ਪਰਿਵਾਰ ਦੇ ਲਈ ਮਦਦ ਕੀਤੀ ਗਈ ਤੇ ਘਰ ਦੇ ਵਿੱਚ ਲੈਂਟਰ ਪਾਇਆ ਗਿਆ ਤਾਂ ਜੋ ਇਹ ਪਰਿਵਾਰ ਇੱਥੇ ਆਰਾਮ ਦੇ ਨਾਲ ਰਹਿ ਸਕੇ। ਤੇ ਉੱਥੇ ਹੀ ਦੱਸ ਦਈਏ ਕਿ ਪਾਠੀ ਸਿੰਘ ਦੇ ਵੱਲੋਂ ਅਰਦਾਸ ਬੇਨਤੀ ਕਰਕੇ ਲੱਡੂ ਵੰਡੇ ਗਏ ਤੇ ਖੁਸ਼ੀਆਂ ਵੀ ਸਾਂਝੀਆਂ ਕੀਤੀਆਂ ਗਈਆਂ। ਪਰਿਵਾਰ ਦਾ ਕਹਿਣਾ ਹੈ ਕਿ ਸਾਰੀ ਉਮਰ ਉਹਨਾਂ ਕੋਲ ਮਕਾਨ ਨਹੀਂ ਬਣਨਾ ਸੀ। ਭਾਈ ਅਮਰਜੀਤ ਸਿੰਘ ਜਿਨ੍ਹਾਂ ਨੇ ਤੇ ਉਹਨਾਂ ਦੀ ਟੀਮ ਨੇ ਬੜਾ ਨੇਕ ਉਪਰਾਲਾ ਕੀਤਾ ਹੈ ਤੇ ਇਸ ਤਰ੍ਹਾਂ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ। ਦੱਸ ਦਈਏ ਕਿ ਅਮਰਜੀਤ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਉਹ ਛੇਵਾਂ ਘਰ ਬਣਾ ਚੁੱਕੇ ਨੇ। ਲੋੜਵੰਦ ਪਰਿਵਾਰਾਂ ਦੀ ਇਹ ਸੁਸਾਇਟੀ ਬਿਨਾਂ ਕਿਸੇ ਪੈਸੇ ਤੋਂ ਮਦਦ ਕਰਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਕਰਦੀ ਹੈ ਤੇ ਨਾ ਹੀ ਇਹਨਾਂ ਦਾ ਕੋਈ ਅਕਾਊਂਟ ਨੰਬਰ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਅਜਿਹੇ ਰੱਬ ਦੇ ਫਰਿਸ਼ਤੇ ਵੀ ਨੇ ਜੋ ਕਿ ਲੋੜਵੰਦਾਂ ਦੀ ਸੇਵਾ ਕਰਦੇ ਨੇ।
ਇੱਥੋਂ ਦੇ ਲੋਕਾਂ ਨੇ ਜਦੋਂ ਪਰਿਵਾਰ ਦੇ ਹਾਲਾਤ ਵੇਖ ਕੇ ਸਾਡੇ ਨਾਲ ਸਾਂਝਾ ਕੀਤਾ ਹੈ ਤੇ ਸਾਡੀ ਟੀਮ ਨੇ ਆਣ ਕੇ ਉਹਦੀ ਜਾਣਕਾਰੀ ਲਈ, ਜਾ ਕੇ ਘਰ ਦੇਖਿਆ ਤੇ ਅਸੀਂ ਮਹਿਸੂਸ ਕੀਤਾ ਵੀ ਇਹ ਲੋੜਵੰਦ ਪਰਿਵਾਰ ਆ, ਇਹਦੀ ਮਦਦ ਜਿਹੜੀ ਆ ਉਹ ਹੋਣੀ ਬਣਦੀ ਆ। ਸਾਡੀ ਸਾਰੀ ਸੁਸਾਇਟੀ ਨੇ ਇਹਦਾ ਫੈਸਲਾ ਕਰਕੇ ਉਹ ਮਕਾਨ ਬਣਾਉਣ ਦਾ ਫੈਸਲਾ ਕੀਤਾ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਲੈਂਟਰ ਪੈ ਰਿਹਾ ਔਰ ਬਹੁਤ ਜਲਦੀ ਇਹ ਪਰਿਵਾਰ ਜਿਹੜਾ ਵਾ ਪੱਕੀ ਛੱਤ ਥੱਲੇ ਜਿਹੜਾ ਵਾ ਉਹ ਆਪਣਾ ਜੀਵਨ ਜਿਹੜਾ ਉਹ ਬਤੀਤ ਕਰੂਗਾ। ਇਹ ਸਾਨੂੰ ਵੀ ਖੁਸ਼ੀ ਹੋਊਗੀ ਕਿ ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਮਾੜੀ ਮੋਟੀ ਸੇਵਾ ਕੀਤੀ ਹੈ। ਔਰ ਜਿਹੜੀ ਬਿਰਧ ਔਰਤ ਆ, ਉਹਨੂੰ ਪੈਰਾਲਾਈਜ਼ ਹੋਇਆ, ਉਹ ਚੱਲ ਫਿਰ ਨਹੀਂ ਸਕਦੇ। ਇੱਕ ਬੇਟੀ ਆ ਜਿਹੜੀ ਦਿਮਾਗੀ ਤੌਰ ਤੇ ਪਰੇਸ਼ਾਨ ਆ, ਉਹ ਦੁਨੀਆ 'ਚ ਵਿਚਰ ਨਹੀਂ ਸਕਦੀ। ਬੇਟਾ ਵੀ ਥੋੜ੍ਹਾ ਥੋੜ੍ਹਾ ਦਿਮਾਗੀ ਤੌਰ ਤੇ ਘੱਟ ਆ ਦਿਮਾਗੀ। ਇੱਕ ਹੀ ਬੇਟੀ ਆ ਜਿਹੜੀ ਮਾੜੀ ਮੋਟੀ ਸਮਝ ਰੱਖਦੀ ਆ ਔਰ ਕਮਾਈ ਦਾ ਸਾਧਨ ਆ ਕੋਈ ਬੇਟਾ ਆ, ਉਹ ਕਦੀ ਕਦੀ ਦਿਹਾੜੀ ਤੇ ਚਲੇ ਗਿਆ ਤੇ ਰੋਟੀ ਪੱਕ ਗਈ, ਨਹੀਂ ਤੇ ਕੋਈ ਕਮਾਈ ਦਾ ਵਧੀਆ ਸਾਧਨ ਨਹੀਂ ਸੀ ਹੈਗਾ। ਜੋ ਸਭ ਕੁਝ ਵੇਖ ਕੇ ਸੰਸਥਾ ਨੇ ਜਿਹੜਾ ਵਾ ਇਹ ਫੈਸਲਾ ਤਾਂ ਹੀ ਲਿਆ ਸੀ ਵੀ ਆਪਣਾ ਸਾਰਾ ਪਰਿਵਾਰ ਜਿਹੜਾ ਕਮਾਉਣ ਦੇ ਯੋਗ ਨਹੀਂ ਹੈ, ਮਕਾਨ ਨਹੀਂ ਬਣਾ ਸਕਦਾ, ਤਾਂ ਹੀ ਇਹ ਫੈਸਲਾ ਕਰਕੇ ਅਸੀਂ ਮਕਾਨ ਬਣਾਉਣ ਦੀ ਉਪਰਾਲਾ ਜਿਹੜਾ ਉਹ ਕੀਤਾ ਹੈ। ਜਿੰਨੇ ਸਾਡੇ ਨਾਲ ਸੰਸਥਾ ਚੱਲਦੇ ਆ, ਜ਼ਿਆਦਾ ਮੁਲਾਜ਼ਮ ਨੇ, ਜ਼ਿਆਦਾ ਕਿਰਤ ਕਰਨ ਵਾਲੇ ਲੋਕ ਨੇ, ਜਿਹੜੀ ਸਾਡੀ ਮਦਦ ਕਰਦੇ ਆ। 7-8 ਤਕਰੀਬਨ ਅਸੀਂ ਮਕਾਨ ਜਿਹੜੇ ਆ ਉਹ ਬਣਾ ਚੁੱਕੇ ਆ। ਅਸੀਂ ਬਹੁਤ ਸਾਰੇ ਇਹੋ ਜਿਹੇ ਗਰੀਬ ਪਰਿਵਾਰ ਹੈ ਜਿਨ੍ਹਾਂ ਦਾ ਕਮਾਉਣ ਵਾਲਾ ਕੋਈ ਨਹੀਂ, ਖਾਣ ਪੀਣ ਦਾ ਰੋਜੀ ਦਾ ਸਾਧਨ ਨਹੀਂ। ਸਾਡੀ ਸੁਸਾਇਟੀ ਇਹ ਵੀ ਉਪਰਾਲਾ ਕਰਦੀ ਆ ਕਿ ਮਹੀਨੇ ਦਾ ਕੁਝ ਨਾ ਕੁਝ ਰਾਸ਼ਨ ਲੈ ਕੇ ਉਹਨਾਂ ਘਰਾਂ 'ਚ ਮਹੀਨੇ ਪਿੱਛੋਂ ਪਹੁੰਚਾਇਆ ਜਾਵੇ, ਇਹ ਵੀ ਉਪਰਾਲਾ ਰਹਿੰਦਾ। ਔਰ ਕੋਈ ਲੋੜਵੰਦ ਜਿਹੜਾ ਬਹੁਤ ਜ਼ਿਆਦਾ ਲੋੜਵੰਦ ਹੋਵੇ ਦਵਾਈ ਤੌਰ 'ਤੇ ਜਾਂ ਇਲਾਜ ਦੇ ਤੌਰ 'ਤੇ, ਉਹ ਕਿਸੇ ਤੌਰ 'ਤੇ ਅਸੀਂ ਲਾਗੇ ਚਾਗੇ ਜਿਹੜਾ ਸਾਡੀ ਸਮਝ 'ਚ ਆਵੇ ਉਹ ਵੀ ਕੋਸ਼ਿਸ਼ ਕਰਦੇ ਹਾਂ ਜਿੰਨੀ ਕੁ ਅਸੀਂ ਮਦਦ ਹੋ ਸਕਦੀ ਹੋਵੇ ਉਹ ਕਰੀਏ, ਕਿਉਂਕਿ ਲੋਕਾਂ 'ਚ ਗਰੀਬੀ ਬਹੁਤ ਆ, ਬਹੁਤ ਲੋਕ ਤੰਗ ਨੇ, ਪਰ ਇਹਨਾਂ ਜਿੰਨਾ ਲੋਕਾਂ ਨੂੰ ਚਾਹੀਦਾ ਇੰਨਾ ਅਸੀਂ ਉਪਰਾਲਾ ਨਹੀਂ ਕਰ ਸਕਦੇ। ਪਰ ਅਸੀਂ ਤੇ ਜੋ ਗੁਰੂ ਸਾਹਿਬ ਨੇ ਕਿਹਾ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਅਸੀਂ ਉਸ ਗੋਲਕ 'ਚ ਆਪਣਾ ਕੁਝ ਨਾ ਕੁਝ ਹਿੱਸਾ ਜਿਹੜਾ ਉਹ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਾ ਨਹੀਂ ਰਹੇ, ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਿਹੜਾ ਮਕਾਨ ਦੀ ਛੱਤ ਜਿਹੜੀ ਆ, ਇਹ ਵੀ ਇੱਕ ਕਿਸਮ ਦਾ ਗੁਰੂ ਘਰ ਆ, ਜਿਹਨੇ ਸਾਰੀ ਉਮਰ ਪਾਲਣੀ ਆ ਇੱਥੇ, ਸਾਰੀ ਉਮਰ ਉਸ ਛੱਤ ਥੱਲੇ ਰਹਿਣਾ, ਉਸ ਛੱਤ ਥੱਲੇ ਰਹਿ ਕੇ ਗੁਰੂ ਦਾ ਨਾਮ ਜਪਣਾ। ਉਹ ਜਿਹੜੀ ਛੱਤ ਆ ਉਹ ਅਸੀਂ ਸਾਡੀ ਸੁਸਾਇਟੀ ਜਿਹੜੀ ਆ ਉਹ ਕੋਸ਼ਿਸ਼ ਕਰਦੀ ਆ ਮੁਹੱਈਆ ਕਰਾਉਣ ਦੀ। ਬਹੁਤ ਉਪਰਾਲਾ ਹੀ ਕਰਦੇ ਆ ਅਸੀਂ, ਕਰਦੇ ਕੁਝ ਨਹੀਂ, ਕਰਦੇ ਗੁਰੂ ਸਾਹਿਬ ਆ, ਕਿਉਂਕਿ ਜਦੋਂ ਅਸੀਂ ਕਰਨ ਦੇ ਦਾ ਕੰਮ ਛੋਹ ਲੈਂਦੇ ਹਾਂ ਤਾਂ ਗੁਰੂ ਸਾਹਿਬ ਨੇ ਸਾਨੂੰ ਕਦੀ ਘਾਟ ਨਹੀਂ ਆਉਣ ਦਿੱਤੀ ਤੇ ਨਾ ਹੀ ਸਾਨੂੰ ਕਦੀ ਇਸ ਕੰਮ ਲਈ ਝੋਲੀ ਅੱਡਣ ਦਿੱਤੀ ਆ। ਗੁਰੂ ਸਾਹਿਬ ਸਾਰੇ ਹੀ ਉਪਰਾਲੇ ਜਿਹੜੇ ਆਪ ਨਾਲ ਲੱਗ ਕੇ ਕਰਦੇ ਆ। ਸਾਡੇ ਮੈਂਬਰਾਂ ਦੇ ਸਾਰਿਆਂ ਨੂੰ ਪਤਾ, ਸਾਰਿਆਂ ਦਾ ਵਧੀਆ ਜੀਵਨ ਆ, ਕੋਈ ਜੀਵਨ ਕਿਸੇ ਦਾ ਲੁੱਟ ਖਸੁੱਟ ਵਾਲਾ ਨਹੀਂ, ਕਿਉਂਕਿ ਅੱਜ ਜੋ ਸਮਾਜ 'ਚ ਚੱਲਦਾ ਇਹ ਸਾਰੇ ਉਸ ਸਮਾਜ ਤੋਂ ਸਾਰੇ ਪਾਸੇ ਦੇ ਨੇ। ਆਪਣੀ ਕਿਰਤ ਚੋਂ ਦਸਵੰਧ ਕੱਢ ਕੇ ਜਿਹੜਾ ਉਹ ਅਸੀਂ ਗੁਰੂ ਦੀ ਗੋਲਕ 'ਚ ਪਾਉਂਦੇ ਹਾਂ, ਗੁਰੂ ਦੀ ਗੋਲਕ ਆ। ਪਰਿਵਾਰ ਦੇ ਰਿਸ਼ਤੇਦਾਰਾਂ ਨੇ ਵੀ ਮਦਦ ਕੀਤੀ ਵਿੱਚ, ਉਹਨਾਂ ਦੇ ਰਿਸ਼ਤੇਦਾਰਾਂ ਨੇ ਹੁਣ ਥੋੜ੍ਹੀ ਬਹੁਤੀ ਜਿਹੜੀ ਮਦਦ ਨਾਲ ਕਰ ਵੀ ਰਹੇ ਆ, ਨਾਲ ਉਹਨਾਂ ਲੇਬਰ ਦਾ ਕੰਮ ਵੀ ਕਰ ਰਹੇ ਆ। ਇਹ ਜਦੋਂ ਕੋਈ ਸੰਸਥਾ ਚੱਲਦੀ ਆ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਵੀ ਇਹ ਸਾਡੇ ਦਸਾਂ ਨੌਵਾਂ ਦੀ ਕਿਰਤ ਆ, ਥੋੜ੍ਹੀ ਥੋੜ੍ਹੀ ਕਿਰਤ ਖੂਨ ਪਸੀਨੇ ਦੀ ਕਮਾਈ ਆ, ਇਹਨੂੰ ਅਸੀਂ ਉਸ ਤਰੀਕੇ ਨਾਲ ਲਾਈਏ, ਤੁਸੀਂ ਵੀ ਆਪਣੀ ਕਿਰਤ ਦਾ ਨਾਲ ਹਿੱਸਾ ਪਾਓ ਇਹਦੇ 'ਚ, ਤੇ ਹਿੱਸਾ ਪਾ ਕੇ ਆਪਾਂ ਉਹਨਾਂ ਨੂੰ ਜਿਹੜੀ ਛੱਤ ਆ ਉਹ ਮੁਹੱਈਆ ਕਰਾ ਸਕੀਏ। ਸਾਡੀਆਂ ਤੇ ਇਹ ਉਪਰਾਲਾ ਹੀ ਹੁੰਦਾ ਆ, ਅਸੀਂ ਕਰ ਨਹੀਂ ਸਕਦੇ, ਆਪਾਂ ਦਾਅਵੇ ਨਾਲ ਕਹਿੰਦਾ ਵੀ ਅਸੀਂ ਨਹੀਂ ਕਰ ਸਕਦੇ, ਤੇ ਔਰ ਜੋ ਕਰਾਉਂਦਾ ਆ ਉਹ ਆਪੇ ਕਰਾਈ ਜਾਂਦਾ, ਜਿੰਨੀ ਕੁ ਉਹ ਸਮਰੱਥਾ ਦਿੰਦਾ ਉਹ ਸਮਰੱਥਾ ਵਧਾਈ ਜਾਂਦਾ, ਤੇ ਅਸੀਂ ਹੋਰ ਕੰਮ ਵੀ ਥੋੜ੍ਹਾ ਬਹੁਤਾ ਵਧਾ ਦਿੰਦੇ ਹਾਂ। ਜਦੋਂ ਸਮਰੱਥਾ ਤੋਂ ਥੋੜ੍ਹਾ ਮੋਟਾ ਹੁੰਦਾ ਉਦੋਂ ਹੱਥ ਜੋੜ ਕੇ ਬੇਨਤੀ ਕਰ ਦਈਦੀ ਵੀ ਥੋੜ੍ਹੀ ਦੇਰ ਖਲੋ ਜਾਓ, ਫੇਰ ਕਰ ਲਾਂਗੇ। ਸਾਡੀ ਸਾਰੀ ਸੁਸਾਇਟੀ ਦਾ ਤਕਰੀਬਨ ਸਾਰੇ ਹੀ ਮੈਂਬਰ ਇਹੋ ਜਿਹੇ ਨੇ ਵੀ ਜਿਹਦੇ ਅੱਗੇ ਵੀ ਬੇਨਤੀ ਕੀਤੀ ਵੀ ਅਸੀਂ ਆਹ ਕੰਮ ਕਰ ਰਹੇ ਹਾਂ, ਨਾ ਕਿਸੇ ਨੇ ਨਾ ਕੀਤੀ ਆ ਤੇ ਨਾ ਹੀ ਇਸ ਕੰਮ ਨੂੰ ਕਿਹਾ ਵੀ ਆਪਾਂ ਜੇ 10 ਰੁਪਈਏ ਕਿਤੇ ਆ ਗਏ ਆ।
ਇਹ ਸਾਨੂੰ ਆਹ ਜਿਹੜੀ ਬੋਲੀਆਂ ਪਿੰਡ ਦੀ ਸੇਵਾ ਮਿਲੀ ਹੈ ਜੀ, ਇਹ ਕਿਸੇ ਨੇ ਦੱਸਿਆ ਸੀ ਪਿੰਡੋਂ ਹੀ ਜੀ, ਤੇ ਸਾਡੇ ਭਾਜੀ ਪਰਮਜੀਤ ਨੇ ਇੱਥੋਂ ਦੇ ਹੀ, ਸਾਡੇ ਮਹਿਕਮੇ ਦੇ ਮੁਲਾਜ਼ਮ ਨੇ, ਨਾਲੇ ਮੇਰੇ ਦੋਸਤ ਨੇ ਜੀ। ਇਹਨਾਂ ਨੂੰ ਪੁੱਛਿਆ ਤੇ ਇਹਨਾਂ ਕਿਹਾ ਵੀ ਵਾਕਈ ਹੀ ਪਰਿਵਾਰ ਲੋੜਵੰਦ ਹੈ। ਉਹ ਜਦੋਂ ਅਸੀਂ ਆ ਕੇ ਵੇਖਿਆ, ਵਾਕਈ ਹਾਲਾਤ ਬਹੁਤ ਮਾੜੇ ਸੀ ਜੀ। ਦੋ ਕਮਰੇ ਸੀ ਤੇ ਉਹ ਇੱਕ ਛੱਤ ਪਹਿਲਾਂ ਡਿੱਗੀ ਸੀ, ਦੂਜੀ ਡਿੱਗਣ ਵਾਲੀ ਸੀ।
ਬਰਸਾਤਾਂ ਚੱਲਦੀਆਂ ਪਈਆਂ ਸੀ, ਇਹ ਪਰਿਵਾਰ ਨੇ ਲੋਕਾਂ ਦੇ ਘਰਾਂ 'ਚ ਸੌਂ ਕੇ ਤੇ ਬਰਸਾਤਾਂ ਮਤਲਬ ਕੱਢੀਆਂ, ਬਹੁਤ ਔਖੇ ਸੀ। ਫਿਰ ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ 15-20 ਦਿਨ ਤੱਕ ਨਾ ਕੰਮ ਸ਼ੁਰੂ ਕਰ ਦਾਂਗੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਚਲੋ ਅਸੀਂ ਪਹਿਲਾਂ ਸ਼ੁਰੂ ਕੀਤਾ ਜੀ ਤੇ ਅੱਜ ਉਹਦਾ ਲੈਂਟਰ ਹੈ ਜੀ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਜੀ ਤੇ ਅੱਜ ਲੈਂਟਰ ਪੈ ਰਿਹਾ ਜੀ। ਬੜੀ ਖੁਸ਼ੀ ਹੈ ਸਾਨੂੰ ਤੇ ਪਰਿਵਾਰ ਲੋੜਵੰਦ ਦੀ ਸੇਵਾ ਹੋ ਰਹੀ ਜੀ। ਰਾਮਦਾਸ ਦੀ ਕਿਰਪਾ ਜੀ, ਜਿਹੜੇ ਸਾਡੇ 'ਚ ਵਸੇ ਆ ਤੇ ਉਹਨਾਂ ਨੇ ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਇਹ ਬੰਦੇ ਸਾਨੂੰ ਸੇਵਾ ਮਿਲੀ ਹੈ ਜੀ। ਬਾਕੀ ਸਾਡੀ ਸੁਸਾਇਟੀ ਦਾ ਬੜਾ ਸਹਿਯੋਗ ਹੈ ਜੀ। ਸਾਰੀ ਸੁਸਾਇਟੀ ਛੋਟੀ ਜਿਹੀ ਸੁਸਾਇਟੀ ਆ ਤੇ ਸਾਰੇ ਬੰਦੇ ਬਹੁਤ ਵਧੀਆ ਨੇ ਤੇ ਰਲ ਮਿਲ ਕੇ ਅਸੀਂ ਸੇਵਾ ਨਿਭਾਉਂਦੇ ਆ। ਤੇ ਅਸੀਂ ਤੇ ਇਹੀ ਕਹਿੰਦੇ ਆ ਵੀ ਜਿੱਥੇ ਵੀ ਕੋਈ ਲੋੜਵੰਦ ਤੁਹਾਨੂੰ ਗਰੀਬ ਨਜ਼ਰ ਆਉਂਦਾ, ਲੋੜਵੰਦ ਪਰਿਵਾਰ, ਉਹਦੀ ਬਾਂਹ ਫੜਿਆ ਕਰੋ ਤੇ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਨਾਲੇ ਤੁਹਾਨੂੰ ਖੁਸ਼ੀਆਂ ਮਿਲਣਗੀਆਂ, ਨਾਲੇ ਤੁਹਾਨੂੰ ਰਾਤ ਨੂੰ ਨੀਂਦ ਵਧੀਆ ਆਊਗੀ ਤੇ ਸਕੂਨ ਮਿਲੂਗਾ ਜੀ। ਤੇ ਕਿਆ ਬਾਤਾਂ ਜੀ।
ਜ਼ਿੰਦਗੀ 'ਚ ਜਦੋਂ ਅਸੀਂ ਪੈਦਾ ਹੁੰਦੇ, ਸਾਡੇ ਪਹਿਲੇ ਗੁਰੂ ਸਾਡੇ ਮਾਂ-ਬਾਪ ਹੁੰਦੇ। ਫਿਰ ਜਦੋਂ ਅਸੀਂ ਸਕੂਲ ਜਾਂਦੇ ਆ, ਉਦੋਂ ਸਾਡੇ ਗੁਰੂ ਅਧਿਆਪਕ ਬਣ ਜਾਂਦੇ ਆ। ਫਿਰ ਜਦੋਂ ਅਸੀਂ ਸਮਾਜ 'ਚ ਵਿਚਰਦੇ ਆ, ਉਹਦੇ ਵਿੱਚ ਸਾਨੂੰ ਵੱਖ-ਵੱਖ ਸ਼ਖਸੀਅਤਾਂ ਮਿਲਦੀਆਂ। ਉਹਨਾਂ ਸ਼ਖਸੀਅਤਾਂ 'ਚ ਅਸੀਂ ਚੋਣ ਕਰਨੀ ਹੁੰਦੀ ਵੀ ਸਾਨੂੰ ਕਿਹੜੇ ਰਾਹ ਤੇ ਚੱਲਣਾ, ਤੇ ਉਹਦੇ ਵਿੱਚ ਅਸੀਂ ਆਪਣੇ ਗੁਰੂ ਦੀ ਚੋਣ ਕਰਦੇ ਆ। ਹਰ ਥਾਂ ਤੇ ਜਦੋਂ ਅੱਜ ਤੋਂ 2011 ਚ 12 ਦੀ ਗੱਲ ਹੈ, ਅਸੀਂ ਜਦੋਂ ਪਹਿਲੀ ਵਾਰੀ ਮਿਲੇ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਅੱਜ ਤੱਕ ਜੇ ਕਿਤੇ ਸਰਕਾਰੀਆ ਸਾਹਿਬ ਨੂੰ, ਪ੍ਰਭ ਦਿਆਲ ਜੀ ਨੂੰ ਕਿਤੇ ਰਸਤੇ 'ਚ ਕਿਤੇ ਗਰੀਬ ਭੁੱਖਾ ਜਿਹਦੇ ਕੋਲ ਰੋਟੀ ਨਹੀਂ ਖਾਣ ਨੂੰ ਮਿਲਿਆ ਹੋਊਗਾ, ਸਭ ਤੋਂ ਪਹਿਲਾਂ ਨਾ ਆਪਣੀ ਗੱਡੀ ਰੋਕ ਕੇ, ਜੇ ਬਾਈਕ ਤੇ ਆ ਬਾਈਕ ਰੋਕ ਕੇ, ਜੇ ਸਾਈਕਲ ਤੇ ਆ ਤੇ ਸਾਈਕਲ ਰੋਕ ਕੇ, ਜੇ ਪੈਦਲ ਪੈਦਲ ਤੁਰੇ ਜਾਂਦੇ, ਇਹਨਾਂ ਪਹਿਲਾਂ ਉਹਨੂੰ ਲੰਗਰ ਛਕਾਇਆ ਹੋਊਗਾ, ਕਿਉਂਕਿ ਇਹ ਇਹਨਾਂ ਦੇ ਖੂਨ 'ਚ ਆ, ਸ਼ੁਰੂ 'ਚ ਆ। ਤੇ ਜਿੰਨੇ ਇਹਨਾਂ ਦੇ ਕੰਮ ਆ, ਜਿੰਨੇ ਇਹਨਾਂ ਨੇ ਕੰਮ ਕੀਤੇ, ਜਿਹੜੇ ਅੱਜ ਤੱਕ ਕੈਮਰੇ ਅੱਗੇ ਨਹੀਂ ਇਹਨਾਂ ਨੇ ਪੇਸ਼ ਕੀਤੇ ਤੇ ਨਾ ਇਹਨਾਂ ਨੇ ਲਿਆਂਦੇ ਆ। ਇਹ ਵੀ ਇੱਕ ਜਿਹੜੀ ਅੱਜ ਇੰਟਰਵਿਊ ਤੁਸੀਂ ਕਰ ਰਹੇ ਹੋ ਵੀ ਇੱਕ ਬੱਧੋ ਰੁੱਧੀ ਵੀ ਲੋਕਾਂ ਨੂੰ ਪਤਾ ਲੱਗੇ ਵੀ ਲੋਕ ਕਿਸ ਤਰ੍ਹਾਂ, ਇਹ ਕੋਈ ਵਿਖਾਵੇ ਲਈ ਨਹੀਂ ਆ। ਅੱਜ ਕੱਲ੍ਹ ਬੜਾ ਕੁਝ ਵਿਖਾਵੇ ਲਈ ਹੋ ਰਿਹਾ। ਮੈਂ ਤੁਹਾਨੂੰ ਸਿੱਧੇ ਤੌਰ ਤੇ ਕਹਿੰਦਾ ਵੀ ਜਿਹੜੇ ਲੋਕਾਂ ਕੋਲ ਰੱਜੇ ਪੁੱਜੇ, ਅਸੀਂ ਉਹਨਾਂ ਨੂੰ ਖਵਾਈ ਜਾ ਰਹੇ ਹਾਂ, ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਪਾ ਰਹੇ ਹਾਂ। ਪਰ ਇਹ ਵੀਡੀਓ ਪਾਉਣ ਦਾ ਅਸਲ ਮਕਸਦ ਸਾਡਾ ਹੈ ਵੀ ਉਹ ਪਰਿਵਾਰ, ਜਿਹੜੇ ਪਰਿਵਾਰਾਂ ਕੋਲ ਘਰ ਖਾਣ ਨੂੰ ਰੋਟੀ ਨਹੀਂ, ਈਵਨ ਕਿ ਦਵਾਈ ਨਹੀਂ ਹੈਗੀ ਖਾਣ ਨੂੰ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਜਿਨ੍ਹਾਂ ਦੇ ਘਰ ਦੇ ਬੱਚੇ ਜਿਹੜੇ ਆ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਆ, ਜਿਨ੍ਹਾਂ ਦਾ ਖਾਵੰਦ ਹੈਗਾ ਨਹੀਂ, ਉਹ ਆਪ ਜਿਹੜੀ ਲੇਡੀਜ਼ ਆ ਉਹ ਪੈਰਲਾਈਜ਼ਡ ਆ ਤੇ ਉਹਦੇ ਕੋਲ ਉਹ ਮਿਹਨਤ ਨਹੀਂ ਕਰ ਸਕਦੀ। ਇਹੋ ਜਿਹੇ ਪਰਿਵਾਰ ਜਿਹੜੇ ਆ, ਜਦੋਂ ਤੱਕ ਇਹੋ ਜਿਹੇ ਵੀਡੀਓ ਆਉਣਗੀਆਂ ਤੇ ਇਹੋ ਜਿਹੇ ਪਰਿਵਾਰ ਜਿਹੜੇ ਆ ਉਹ ਵਿਖਾਏ ਜਾਣੇ ਚਾਹੀਦੇ ਆ। ਕਿਉਂਕਿ ਇੱਕ ਪਾਸੇ ਮੈਂ ਕਿਸੇ ਵਿਵਾਦ ਨੂੰ ਛੇੜਨਾ ਨਹੀਂ ਚਾਹੁੰਦਾ, ਇੱਕ ਪਾਸੇ ਸਾਡੇ ਉਹ ਲੋਕ ਨੇ, ਧਨਾਢ ਲੋਕ ਨੇ, ਜਿਹੜੇ 25-25 ਕਰੋੜ ਦਾ ਜਿਹੜਾ ਵਾ ਉਹ ਲੰਗਰ ਲਾਉਂਦੇ ਨੇ। ਸਾਨੂੰ ਖੁਸ਼ੀ ਆ ਵੀ ਉਹ ਉਹਨਾਂ ਨੇ ਲੰਗਰ ਲਾਇਆ ਸੀ, ਉਹਨਾਂ ਦੇ ਦੋਖੀ ਨਹੀਂ, ਪਰ ਉਹ 25 ਕਰੋੜ ਰੁਪਈਆ ਜੇ ਆਪਣੇ ਆਲੇ ਦੁਆਲੇ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਜਾ ਕੇ ਦੇਖਿਆ ਜਾਂਦਾ ਵੀ ਸਾਡੇ ਕਿੰਨੇ ਲੋਕ ਬਿਨਾਂ ਇਲਾਜ ਤੋਂ ਮਰ ਰਹੇ ਆ ਜੀ, ਕਿਉਂਕਿ ਹਾਲਾਤ ਮੰਦਵਾੜਾ ਬਹੁਤ ਵੱਡਾ ਵਾ, ਕਾਰੋਬਾਰ ਦਾ ਮੰਦਵਾੜਾ ਬਹੁਤ ਵੱਡਾ ਚੱਲ ਰਿਹਾ। ਇਸ ਵੇਲੇ ਲੋਕ ਜਿਹੜੇ ਆ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਚੁੱਕੇ, ਜਿਨ੍ਹਾਂ ਦੇ ਕਾਰੋਬਾਰ ਨਹੀਂ ਚੱਲ ਰਹੇ। ਜਦੋਂ ਕਾਰੋਬਾਰ ਨਹੀਂ ਚੱਲਦੇ, ਲੋਕੀ ਈਵਨ ਕਿ ਸੁਸਾਈਡ ਤੱਕ ਚਲੇ ਗਿਆ ਬਹੁਤ ਜ਼ਿਆਦਾ। ਆ ਥੋੜੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਬਹੁਤ ਜ਼ਿਆਦਾ ਸੁਸਾਈਡਾਂ ਵਧੀਆਂ। ਪਰ ਜੇ ਇਹੀ ਲੰਗਰਾਂ ਦੀ ਥਾਂ ਤੇ, ਇਹੋ ਹੀ ਵਿਖਾਵੇ ਦੀ ਥਾਂ ਤੇ ਜਿਹੜੇ ਆਪਾਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਲੰਗਰ ਲਾਈ ਜਾ ਰਹੇ ਹਾਂ, ਘੱਟੋ ਘੱਟ ਜਿਹੜਾ ਸਾਡਾ 250 ਕਿਲੋਮੀਟਰ ਦਾ ਪੰਜਾਬ ਸੂਬਾ, ਇੱਥੋਂ ਦੇ ਲੋਕਾਂ ਵੱਲ ਧਿਆਨ ਮਾਰਿਆ ਜਾਵੇ। ਇੱਥੋਂ ਲੋਕਾਂ ਦੀਆਂ ਜਿਹੜੀਆਂ ਤੰਗੀਆਂ ਤੁਰਸ਼ੀਆਂ ਦੂਰ ਕਰਕੇ ਅਸੀਂ ਜੇ ਪੂਰੇ ਭਾਰਤ ਨੂੰ ਤੇ ਪੂਰੇ ਵਿਸ਼ਵ ਨੂੰ ਅਸੀਂ ਵੰਡਣ ਤੁਰਾਂਗੇ ਤੇ ਫਿਰ ਸਾਡਾ ਸਾਰਥਕ ਹੋਊਗਾ। ਪਰ ਜੇ ਸਾਡਾ ਪੰਜਾਬ ਹੀ ਨਹੀਂ ਰਹੂਗਾ ਤੇ ਅਸੀਂ ਵੰਡਾਂਗੇ ਕਿਹਨੂੰ ਤੇ ਅਸੀਂ ਲਿਆਵਾਂਗੇ ਕਿੱਥੋਂ ਵੰਡਣ ਲਈ? ਅੱਜ ਪਹਿਲਾਂ ਸਾਨੂੰ ਪੰਜਾਬ ਬਚਾਉਣਾ ਪਊਗਾ, ਪੰਜਾਬ ਦੀ ਨੌਜਵਾਨੀ ਬਚਾਉਣੀ ਪਊਗੀ, ਪੰਜਾਬ ਦੇ ਗਰੀਬ ਗੁਰਬੇ ਬਚਾਉਣੇ ਪੈਣਗੇ ਜਿਹੜੇ ਮਿਹਨਤਕਸ਼ ਨੇ, ਮਿਹਨਤ ਕਰਨਾ ਚਾਹੁੰਦੇ ਨੇ। ਅੱਜ ਉਸ ਪਰਿਵਾਰ ਦੇ ਕਿੰਨੀ ਖੁਸ਼ੀ ਦਾ ਮਾਹੌਲ ਸੀਗਾ। ਉਹ ਮਾਤਾ ਜਿਹੜੀ ਆ, ਉਹ ਦਰਵਾਜ਼ੇ ਨਾਲ ਲੱਗ ਲੱਗ ਕੇ ਆਪਣੇ ਮਕਾਨ ਨੂੰ ਦੇਖ ਰਹੀ ਆ। ਤੁਸੀਂ ਦੇਖਿਆ ਨਾ, ਤੁਸੀਂ ਕੈਪਚਰ ਵੀ ਕੀਤਾ ਵੀ ਉਹ ਆਪਣੇ ਮਕਾਨ ਨੂੰ ਨਿਹਾਰ ਰਹੀ ਹੈ ਵੀ ਸ਼ਾਇਦ ਮੇਰੀ ਇਹ ਜਿਹੜੀ ਲੈਂਟਰ ਪੈ ਰਿਹਾ ਕਿੰਨਾ ਖੂਬਸੂਰਤ, ਉਹਦੇ ਮਨ 'ਚ ਕਿਸ ਤਰ੍ਹਾਂ ਦੇ ਚਾਅ। ਠੀਕ ਆ, ਉਹ ਬਿਮਾਰ ਨਹੀਂ ਤੁਰ ਸਕਦੀ, ਪਰ ਉਹਦੇ ਇੱਕ ਮਨ 'ਚ ਚਾਅ ਵਾ। ਉਹ ਲੜਕੀ ਜਿਹੜੀ ਮੈਂਟਲੀ ਡਿਸਟਰਬ ਆ, ਉਹ ਕਦੀ ਭੱਜਦੀ ਆ, ਇੱਧਰ ਆਉਂਦੀ ਆ, ਕਦੀ ਉੱਧਰ ਜਾਂਦੀ ਆ, ਕਦੀ ਉਹ ਗਲਾਸ ਫੜਦੀ, ਕਦੀ ਕੁਛ ਕਰਦੀ, ਮਤਲਬ ਇੱਕ ਉਹਨਾਂ ਦੇ ਅੰਦਰ ਖੁਸ਼ੀ ਦੀ ਲਹਿਰ ਆ। ਜੇ ਇਹੋ ਜਿਹੀ ਖੁਸ਼ੀ ਦੀ ਲਹਿਰ ਸਾਡੇ ਪੰਜਾਬ ਦੇ ਹਰ ਇੱਕ ਵਸਨੀਕ, ਜਿਹੜੇ ਵਸਨੀਕ ਗੁਰੂ ਸਾਹਿਬ ਵੱਲੋਂ ਜਿਨ੍ਹਾਂ ਨੂੰ ਮਾਰਾਂ ਪਈਆਂ ਪਹਿਲਾਂ, ਅੱਜ ਉਹ ਉਹਨਾਂ ਦੇ ਦੁੱਖ ਵੰਡਾਉਣ ਦੀ ਸਾਡਾ ਵੇਲਾ ਤੇ ਉਹਨਾਂ ਦੇ ਜਿਹੜੀ ਦੁੱਖ ਵੰਡਾ ਕੇ ਆਪਾਂ ਆਪਣੇ ਕਿਤੇ ਨਾ ਕਿਤੇ ਦੁੱਖ ਜਿਹੜੇ ਆ ਦੂਰ ਕਰ ਸਕਦੇ ਆ। ਉਹ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੇ ਵਿੱਚ ਇਹੋ ਜਿਹੇ ਬਹੁਤ ਪਰਿਵਾਰ ਆ। ਲੰਗਰਾਂ ਨਾਲੋਂ ਪਹਿਲਾਂ ਇੱਧਰ ਧਿਆਨ ਦਈਏ, ਫਿਰ ਜਦੋਂ ਸਾਡਾ ਪੰਜਾਬ ਬਾਜੂ, ਸਾਡੇ ਪੰਜਾਬ ਦੀ ਧਰਤੀ ਬਾਜੂ, ਫਿਰ ਅਸੀਂ ਪੂਰੇ ਵਿਸ਼ਵ ਨੂੰ ਜਿਹੜਾ ਵਾ ਅਸੀਂ ਰਜਾ ਸਕਦੇ ਹਾਂ।
ਅਜਨਾਲਾ ਦੇ ਨੇੜੇ ਪਿੰਡ ਬੋਲੀ।